ਚਾਕਾਂ ਤੇ ਸਲਵਾਰ ਨਾਲ ਦੀ ਪੱਟੀ ਲਗਾਉਣੀ ਹੈ। ਪੱਟੀ ਨੂੰ ਪਹਿਲਾਂ ਆਪਾਂ ਪ੍ਰੈਸ ਨਾਲ ਸੈੱਟ ਕਰਕੇ ਇਸ ਤਰ੍ਹਾਂ ਤਿਆਰ ਕਰ ਲੈਣਾ। ਫਿਰ ਉਸ ਦੇ ਨਾਲ ਲੈਸ ਵੀ ਅਟੈਚ ਕਰਨੀ ਹੈ ਤੇ ਇਹ ਆਪਾਂ ਚਾਕਾਂ ਤੋਂ ਰੱਖ ਕੇ ਪੱਟੀ ਨੂੰ ਨੀਚੇ ਤੱਕ ਲਗਾਵਾਂਗੇ ਤੇ ਸਿੱਧੀ ਰੱਖ ਕੇ ਪਹਿਲਾਂ ਆਪਾਂ ਨਾਲ ਲਾਈਨਿੰਗ ਨੂੰ ਸੈੱਟ ਕਰਦੇ ਹੋਏ ਆਪਾਂ ਇਸ ਨੂੰ ਅਟੈਚ ਕਰ ਲੈਣਾ ਇਸ ਦੇ ਨਾਲ ਇੱਕ ਵਾਰ। ਫਿਰ ਲੈਸ ਆਪਾਂ ਜਿਹੜੀ ਚਾਕਾਂ 'ਚ ਲਗਾਉਣੇ ਆ, ਇੱਕ ਵਾਰ 'ਚ ਵੀ ਲੱਗ ਜਾਂਦੀ ਹੈ। ਜੇ ਆਪਾਂ ਸਿੱਧੀ ਸਿਲਾਈ ਪਹਿਲਾਂ ਲਗਾਉਣੀ ਹੈ, ਉਸ ਤਰ੍ਹਾਂ ਵੀ ਜੇ ਉਸ ਤਰ੍ਹਾਂ ਵੀ ਸੈੱਟ ਆ ਸਕਦੀ ਹੈ। ਜਿਵੇਂ ਆਹ ਦੇਖੋ ਤੁਸੀਂ, ਜਿਵੇਂ ਪਹਿਲਾਂ ਆਪਾਂ ਹੁਣ ਪੱਟੀ ਲਗਾਈ ਹੈ, ਉਸ ਤੋਂ ਬਾਅਦ ਆਪਾਂ ਹੁਣ ਚਾਕਾਂ 'ਚ ਜਿਹੜੀ ਲੈਸ ਦਿੰਦੇ ਹੁੰਦੇ ਹਾਂ ਉਹ ਵਾਲੀ ਲਗਾਵਾਂਗੇ। ਸਿੱਧੀ ਰੱਖ ਕੇ ਉਹ ਰੱਖ ਕੇ ਲਗਾ ਲੈਣੀ ਹੈ। ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ ਤੇ ਸਲਵਾਰ ਨਾਲ ਦੀ ਪੱਟੀ ਦਾ ਸਾਈਡਾਂ ਚਾਕਾਂ ਚਾਕਾਂ 'ਤੇ ਲੱਗ ਜਾਂਦੀ ਹੈ। ਇਸ ਨੂੰ ਪਹਿਲਾਂ ਵੈਸੇ ਫੋਲਡ ਕਰ ਲੈਣਾ ਪ੍ਰੈਸ ਨਾਲ, ਇੱਕੋ ਜਿਹੀ ਨਿਸ਼ਾਨ ਲਾ ਕੇ ਕਿ ਇੱਕੋ ਇੱਕੋ ਜਿਹੀ ਆਪਣੀ ਪੱਟੀ ਨਾ ਆਵੇ। ਆਪਾਂ ਪੇਸਟਿੰਗ ਪੇਪਰ ਵੀ ਲਗਾ ਕੇ ਪ੍ਰੈਸ ਨਾਲ ਚਿਪਕਾ ਕੇ ਉਹ ਵੀ ਤਿਆਰ ਕਰ ਸਕਦੇ ਪੱਟੀ, ਤੇ ਬਿਨਾਂ ਪੇਸਟਿੰਗ 'ਤੇ ਵੀ ਵਧੀਆ ਲੱਗ ਜਾਂਦੀ ਹੈ। ਉਹ ਆਪਣੀ ਆਪਦੀ ਮਰਜ਼ੀ ਹੁੰਦੀ ਹੈ। ਤੇ ਇਸ ਤਰ੍ਹਾਂ ਹੀ ਸਾਈਡਾਂ 'ਤੇ ਜਿਵੇਂ ਚਾਕਾਂ 'ਤੇ ਆਪਾਂ ਪਾਈਪਿੰਗ ਕੱਢਦੇ, ਉਸੇ ਤਰ੍ਹਾਂ ਹੀ ਲੈਸ ਆਪਾਂ ਕੱਢਤੀ ਹੈ ਇਹਦੀ। ਇਸ ਤਰ੍ਹਾਂ ਫੋਲਡ ਕਰ ਦੇਣਾ, ਉਸੇ ਤਰ੍ਹਾਂ ਹੀ ਨਿਕਲ ਆਏਗੀ ਇਹ। ਆਪਾਂ ਉੱਪਰ ਇੱਥੇ ਕੱਟ ਲਗਾ ਲੈਣਾ ਇੱਕ ਉੱਪਰ ਨੂੰ ਫੋਲਡ ਕਰਨ ਵਾਸਤੇ। ਇਸ ਨੂੰ ਇਸ ਤਰ੍ਹਾਂ ਹੀ ਚਾਕਾਂ 'ਤੇ ਲਗਾ ਲੈਣਾ। ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ, ਅੱਜ ਕੱਲ੍ਹ ਬਹੁਤ ਟਰੈਂਡ ਵਿੱਚ ਹੈ। ਇਸ ਨੂੰ ਆਪਾਂ ਜਿਵੇਂ ਇਸ ਲੈਸ 'ਤੇ ਸੀਨ ਲਾਈ ਹੈ ਨਾ ਪਹਿਲੇ, ਉਸੇ ਤਰ੍ਹਾਂ ਵੀ ਆਪਾਂ ਨਾਲ ਦੀ ਨਾਲ ਵੀ ਫੋਲਡ ਕਰ ਸਕਦੇ ਹਾਂ। ਤੇ ਅਣਜਾਣ ਹੈ ਜੋ ਜਿਸ ਵੀ ਥੋੜ੍ਹਾ ਜਿਹਾ, ਉਹ ਆਪਾਂ ਪਹਿਲਾਂ ਉਸ 'ਤੇ ਸਿਲਾਈ ਲੈਸ 'ਤੇ ਲਗਾ ਲਈ, ਬਾਅਦ ਵਿੱਚ ਫੋਲਡ ਕਰ ਲਿਆ, ਇਸ ਤਰ੍ਹਾਂ ਵੀ ਕਰ ਸਕਦੇ ਹਾਂ। ਹੁਣ ਆਪਾਂ ਉੱਪਰਲੀ ਸੀਨ ਉਸ ਨੂੰ ਵੀ ਨੱਪ ਕੇ ਅਟੈਚ ਕਰਕੇ ਉਸ ਦੇ ਉੱਪਰ ਲੈਸ ਲਾਵਾਂਗੇ ਪੱਟੀ 'ਤੇ ਵੀ। ਇਸ ਤਰ੍ਹਾਂ ਆਪਾਂ ਲੈਸ ਨੂੰ ਖਿੱਚਣਾ ਨਹੀਂ ਹੈ, ਇੱਕੋ ਜਿਹਾ ਹੀ ਰੱਖ ਕੇ ਉਸੇ ਤਰ੍ਹਾਂ ਹੀ ਲਗਾਉਣੀ ਹੈ ਕਿ ਇਹ ਨਾ ਹੋਵੇ ਵੀ ਸ਼ਰਟ ਦਾ ਕੱਪੜਾ ਢਿੱਲਾ ਹੋ ਜੇ ਜਾਂ ਸ਼ਰਟ ਦਾ ਕੱਪੜਾ ਜ਼ਿਆਦਾ ਖਿੱਚ ਕੇ ਵਲ ਪੈਣ ਲੱਗ ਜਾਣ। ਬਸ ਉਹ ਧਿਆਨ ਰੱਖਣਾ ਆਪਾਂ ਜਦੋਂ ਲਗਾਉਣੀ ਹੈ। ਤੇ ਇਸ ਤਰ੍ਹਾਂ ਲੈਸ ਲੱਗ ਕੇ ਤਿਆਰ ਹੋ ਗਈ ਹੈ। ਆਪਣੇ ਦੋਨਾਂ ਸਾਈਡਾਂ 'ਤੇ ਲੈਸ ਲੱਗ ਗਈ ਤੇ ਤਿਆਰ ਹੋ ਗਿਆ। ਇਸ ਦਾ ਮੈਂ ਗਲਾ ਵੀ ਡਿਜ਼ਾਈਨ ਵਾਲਾ ਬਣਾਇਆ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਤਰ੍ਹਾਂ ਬਣ ਗਿਆ ਇਸ ਦਾ ਘੇਰਾ, ਦੇਖੋ।